ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਸ਼ਬਦ ਕਰਨ ਲੱਗਾ। ਪੰਦਰਾਂ ਸਾਲ ਮਿਸ਼ਨਰੀ ਦੇ ਨਾਲ ਮੈਂ ਪ੍ਰਚਾਰ ਕੀਤਾ ਤੇ ਪੰਦਰਾਂ ਸਾਲ ਅਖੰਡ ਕੀਰਤਨ ਨਾਲ ਰਿਹਾ। ਅਖੰਡ ਕੀਰਤਨੀ ਵਾਲੇ ਸਿਮਰਨ ਬਹੁਤ ਕਰਦੇ ਆ, ਪਰ ਸਹਿਜ ਨਹੀਂ। ਅਗਲੀ ਦੁਨੀਆ ਨੂੰ ਮੰਨਦੇ ਆ ਕਿਉਂਕਿ ਭਾਈ ਸਾਹਿਬ ਨੇ ਕਿਤਾਬ ਲਿਖੀ ਆ। ਤੇ ਮਿਸ਼ਨਰੀ ਅਗਲੀ ਦੁਨੀਆ ਨੂੰ ਨਹੀਂ ਮੰਨਦੀ ਕਿਉਂਕਿ ਉਹ ਬੇਅਕਲ ਆ, ਕਿਤੇ ਏਜੰਸੀ ਅੰਡਰ ਕੰਮ ਕਰ ਰਹੇ ਆ। ਕੁਝ ਗੱਲਾਂ ਬਹੁਤ ਸੋਹਣੀਆਂ, ਜਿਵੇਂ ਵਿਆਕਰਨ, ਇਤਿਹਾਸ ਆ, ਗੁਰਬਾਣੀ ਆ, ਉਹ ਠੀਕ ਕਰ ਰਹੇ ਆ। ਕੁਝ ਠੀਕ ਕਰ ਮਿਲਾਵਟ ਹੁੰਦੀ ਹੈ ਨਾ, ਤੇ ਕੁਝ ਗੱਲਾਂ ਬਹੁਤ ਗਲਤ ਕਰ ਰਹੇ ਆ। ਤੇ ਉਹ ਮਿਸ਼ਨਰੀ ਕਹਿੰਦਾ ਹੈ ਕਿ ਅਗਲੀ ਦੁਨੀਆ ਹੈ ਨਹੀਂ, ਤੇ ਐਗਜ਼ਾਮਪਲ ਸਿਰਫ ਇੱਕੋ ਹੀ ਦਿੰਦਾ ਹੈ, ਨਰਕ ਸੁਰਗ ਤੇ ਮੈਂ ਰਹਿਓ, ਬਸ ਉਹਨਾਂ ਨੂੰ। ਅੱਛਾ, ਜੇ ਹੁਣ ਕਹੋ ਸਾਰਾ ਸ਼ਬਦ ਪੜੋ, ਸਾਰਾ ਸ਼ਬਦ ਨਹੀਂ ਪੜ੍ਹਦੇ। ਸਾਰਾ ਸ਼ਬਦ ਪੜੋ, ਨਰਕ ਸੁਰਗ ਕਿਹੜਾ ਨਰਕ ਸੁਰਗ? ਕੀ ਕਬੀਰ ਜੀ ਨੇ ਜਾਂ ਗੁਰੂ ਸਾਹਿਬ ਨੇ ਨਰਕ ਸੁਰਗ ਨੂੰ ਨਿੰਦਿਆ? ਹੋਰ ਲਾਈਨ ਪੜੋ, ਹੋਰ ਲਾਈਨ ਪੜ੍ਹਨੀ ਨਹੀਂ ਆਉਂਦੀ ਕਿਉਂਕਿ ਹੈ ਨਹੀਂ। ਮਿਸ਼ਨਰੀ ਨੇ ਇੰਨਾ ਗੰਦ ਪਾਇਆ ਹੋਇਆ ਕਿ ਜੇ ਨਾ ਕਹਿੰਦੇ ਜਦੋਂ ਵੀ ਉੱਠੋ, ਨੌ ਵਜੇ ਉੱਠੋ, ਜਦੋਂ ਉੱਠੋ ਉਦੋਂ ਹੀ ਅੰਮ੍ਰਿਤ ਵੇਲਾ ਹੈ। ਗੁਰਬਾਣੀ ਗਲਤ ਕਰ ਦਿੱਤੀ ਨਾ ਸਾਰੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਕਿੱਥੇ ਲਿਖਿਆ ਜਦੋਂ ਉੱਠੋ ਉਦੋਂ ਹੀ? ਪਿੱਛੜ ਰਾਤ ਨਾ ਜਾਗਿਓ ਜੀਮਦੜਿਆਂ ਮੋਇਓ। ਆਖੇ ਜਦੋਂ ਉੱਠੋ ਉਦੋਂ ਹੀ ਅੰਮ੍ਰਿਤ ਵੇਲਾ। ਇਹਨਾਂ ਨੇ ਗੁਰਬਾਣੀ ਗੁਰੂ ਨਾਨਕ ਨੂੰ ਗਲਤ ਕਰ ਦਿੱਤਾ। ਗੁਰੂ ਨਾਨਕ ਗਲਤ ਹੈ ਤੇ ਮਿਸ਼ਨਰੀ ਸੱਚ ਹੈ। ਫਿਰ ਅਗਲੀ ਦੁਨੀਆ ਦੀ ਗੱਲ ਕਰਨਗੇ, ਹੈ ਨਹੀਂ, ਕਿਸੇ ਨੇ ਦੇਖੀ ਆ? ਤੇ ਜੇ ਮੈਂ ਕਹਾਂ ਹਾਂ ਦੇਖੀ ਆ, ਫਿਰ ਮੇਰੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਕਿਉਂਕਿ ਸੂਖਸ਼ਮ ਖੇਡ ਆ। ਨੌ ਵਜੇ ਉੱਠੋਗੇ, ਸਿਮਰਨ ਦੇ ਬਰਖਲਾਫ ਆ, ਤਾਂ ਸਿਮਰਨ ਨਾਲ ਮਨ ਇਕਾਗਰ ਨਹੀਂ ਹੋਏਗਾ ਤੇ ਅਗਲੀ ਦੁਨੀਆ ਕਿੱਥੋਂ ਨਜ਼ਰ ਆ ਜਾਣੀ? ਮਨ ਇਕਾਗਰ ਕਰਨਾ ਪੈਂਦਾ, ਫੋਕਸ ਕਰਨਾ ਪੈਂਦਾ, ਕੰਸੰਟਰੇਟ ਕਰਨਾ ਪੈਂਦਾ। ਇਹ ਮਨ ਹਰ ਜੀਤੈ ਤੂੰ ਇੱਕ ਮਨ ਇੱਕ ਚਿੱਤ ਪਾਏ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਏਕ ਸ਼ਬਦ ਲਿਵ ਲਾਏ। ਸੁਰਤੀ ਜੋੜਨੀ ਪੈਂਦੀ, ਸੁਰਤੀ ਦੇ ਬਰਖਲਾਫ ਆ ਮਿਸ਼ਨਰੀ। ਕੀ ਵਾਹਿਗੁਰੂ ਵਾਹਿਗੁਰੂ, ਢੰਡਰੀਆਂ ਵਾਲਾ ਵੀ ਕਹਿੰਦਾ ਕੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹੋ। ਇਹ ਬੰਦੇ ਵਿਕ ਚੁੱਕੇ ਹੁੰਦੇ ਅੰਦਰ ਖਾਤੇ, ਤੇ ਗਵਰਨਮੈਂਟ ਨਹੀਂ ਚਾਹੁੰਦੀ ਕਿ ਵਾਹਿਗੁਰੂ ਕਰਨ ਨਾਲ ਇਹਨਾਂ ਨੂੰ ਤਾਕਤ ਆਉਂਦੀ ਆ। ਵਾਹਿਗੁਰੂ ਕਰਨ ਵਾਲਾ ਅੰਦਰੋਂ ਪ੍ਰਕਾਸ਼ ਨਾਲ ਮਿਲ ਕੇ ਉਹ ਵਾਹਿਗੁਰੂ ਜਿੰਨਾ ਹੀ ਤਾਕਤਵਰ ਹੋ ਜਾਂਦਾ। ਸਿੰਘ ਕਿਵੇਂ ਸਵਾ ਲੱਖ ਸੇ ਇੱਕ ਲੜਾਉਂ, ਕਿਵੇਂ? ਉਹ ਅੰਦਰ ਜੁੜੇ ਹੋਏ ਸਨ, ਉਹ ਵਾਹਿਗੁਰੂ ਨਾਲ ਜੁੜੇ ਹੋਏ ਸਨ, ਉਹ ਵਾਹਿਗੁਰੂ ਕੋਲੋਂ ਤਾਕਤ ਲੈਂਦੇ ਸਨ। ਸਵਾ ਲੱਖ ਨਾਲ ਇੱਕ ਲੜ ਗਿਆ। ਕਹਿੰਦੇ ਵੱਡੇ ਸਾਹਿਬਜ਼ਾਦੇ ਨੇ ਘੱਟੋ ਘੱਟ ਤੀਹ ਚਾਲੀ ਹਜ਼ਾਰ ਮੁਸਲਮਾਨ ਮਾਰਤਾ ਸੀ ਜ਼ਾਲਮ।
ਛੋਟੇ ਨੇ ਵੀ ਮਾਰਤਾ ਸੀ, ਉਸ ਤੋਂ ਬਾਅਦ ਸ਼ਹੀਦ ਹੋਇਆ ਉਹ। ਉਹ ਕਿੱਥੋਂ ਤਾਕਤ ਆਈ ਇੰਨੀ ਤਾਕਤ? ਅੱਜ ਉਹ ਤਾਕਤ ਕਿਉਂ ਖੋਈ ਗਈ? ਕਿ ਤੁਸੀਂ ਆਪਣੇ ਚਿੱਤ ਨੂੰ ਕੰਸੰਟਰੇਟ ਨਹੀਂ ਕੀਤਾ, ਤੁਸੀਂ ਅੰਦਰ ਨਹੀਂ ਜੁੜੇ, ਤੁਸੀਂ ਵਾਹਿਗੁਰੂ ਨਾਲ ਨਹੀਂ ਜੁੜੇ, ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਵਾਹਿਗੁਰੂ ਹੋ। ਆ ਹੁਣ ਇੱਕ ਪਰਸੋਂ ਸ਼ਬਦ ਲਿਆ ਸੀ, ਗੁਰ ਕਿਰਪਾ ਜੇ ਨਰਕ ਮੁਕੀਨੀ ਤੈ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਨਾਲ ਪਾਣੀ ਮਿਲ ਗਿਆ, ਇਹਦਾ ਮਤਲਬ ਤੁਸੀਂ ਰੱਬ ਹੋ। ਰੱਬ ਨਾਲ ਹੀ ਰੱਬ ਮਿਲਿਆ ਨਾ, ਗੁਰੂ ਨਾਨਕ ਨਾਲ ਗੁਰੂ ਨਾਨਕ ਮਿਲਿਆ ਨਾ, ਤੇ ਗੁਰੂ ਨਾਨਕ ਆਲਮਾਈਟੀ ਪਾਵਰ ਹੈ, ਰੱਬ ਆਲਮਾਈਟੀ ਪਾਵਰ ਹੈ। ਇਹ ਗੱਲ ਨੂੰ ਸਮਝਦੇ ਨਹੀਂ। ਬਚਿੱਤਰ ਸਿੰਘ ਉਂਗਲ ਜਿੰਨਾ ਪਤਲਾ, ਚੀਚੀ ਵਰਗਾ ਹੈ, ਬਰਛਾ ਦਿੱਤਾ, ਅੰਦਰ ਜੁੜਿਆ ਹੋਇਆ ਸੀ, ਉਹਦੇ ਕੋਲ ਤਾਕਤ ਆਈ ਰੱਬ ਦੀ, ਵਾਹਿਗੁਰੂ ਦੀ ਇੰਨੀ ਤਾਕਤ ਆਈ ਕਿ ਸੱਤ ਤਵੇ ਤੋੜਦਾ ਹੋਇਆ ਉਹ ਨਾਗਣੀ ਬਰਛੀ ਉਹ ਜ਼ੋਰ ਦੀ ਉਹਦੇ ਮੱਥੇ ਚੋਂ ਲੰਘ ਗਈ, ਉਹਨੂੰ ਦਰਦ ਹੋਈ, ਉਹ ਪਿਛਾਂਹ ਮੁੜ ਪਿਆ ਤੇ ਆਪਣੀ ਫੌਜ ਲਤਾੜਦਾ ਹੀ ਚੀਕਾਂ ਮਾਰਦਾ ਨੱਠ ਗਿਆ। ਉਹ ਤਾਕਤ ਕਿੱਥੋਂ ਆਈ? ਬੰਦਾ ਤਾਂ ਚੀਚੀ ਵਰਗਾ ਸੀ। ਮੇਰੇ ਵਾਹਿਗੁਰੂ, ਅੰਦਰ ਜੁੜਨਾ ਬਹੁਤ ਜ਼ਰੂਰੀ ਆ। ਏਜੰਸੀਆਂ ਨੇ ਸਾਨੂੰ ਅੰਦਰ ਤੋੜਤਾ, ਮਿਸ਼ਨਰੀ ਨੇ katha ਕਰਕੇ ਸਾਨੂੰ ਅੰਦਰੋਂ ਤੋੜਤਾ। ਵਾਹਿਗੁਰੂ ਵਾਹਿਗੁਰੂ ਕਰਨ ਦੀ ਲੋੜ ਨਹੀਂ। ਕਿਤੇ ਟਾਈਮ ਆਇਆ ਚਾਰ ਤੋਂ ਛੇ ਦੁਨੀਆ ਦੇ ਸਾਰੇ ਗੁਰਦੁਆਰੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਗੇ। ਮਨ ਇਕਾਗਰ ਕਰੋ, ਬੱਚਿਆਂ ਨੂੰ ਬਿਠਾਓ। ਮੈਂ ਹੁਣ ਵੀ ਕਹਿੰਦਾ, ਮੇਰੇ ਵਾਹਿਗੁਰੂ ਧਿਆਨ ਨਾਲ ਗੱਲ ਸੁਣੋ। ਬੱਚੇ ਨੂੰ ਕਾਮ ਕ੍ਰੋਧ ਦਾ ਪਤਾ ਨਹੀਂ, ਬੱਚੇ ਨੂੰ ਕੁਰਹਿਤ ਦਾ ਪਤਾ ਨਹੀਂ, ਬੱਚੇ ਨੂੰ ਹਉਮੈ ਦਾ ਪਤਾ ਨਹੀਂ, ਬੱਚੇ ਨੂੰ ਮਾਇਆ ਦਾ ਪਤਾ ਨਹੀਂ, ਬੱਚੇ ਨੂੰ ਸਰੀਰ ਦੇ ਮੋਹ ਦਾ ਪਤਾ ਨਹੀਂ। ਬੱਚਾ ਨਰੋਲ ਗੁਰੂ ਨਾਨਕ ਹੈ। ਪੰਜ ਕਕਾਰ ਪਵਾ ਕੇ ਮਾਂ ਅਰਦਾਸ ਕਰ, ਤੇਰਾ ਬੱਚਾ ਤਾਂ ਨਸ਼ਾ ਕਰਨ ਡਿਆ। ਵਾਹਿਗੁਰੂ, ਇਹ ਇਸ ਵੇਲੇ ਪੂਰਾ ਗੁਰੂ ਨਾਨਕ ਹੈ, ਵੱਡਾ ਹੋ ਗਿਆ, ਇਹਨੂੰ ਕਾਮ ਕ੍ਰੋਧ ਕੁਰਹਿਤ ਦਾ ਪਤਾ ਲੱਗ ਜਾਣਾ ਹੈ, ਤੇ ਤੁਸੀਂ ਕਿਰਪਾ ਕਰੋ ਇਹਨੂੰ ਸੱਚਖੰਡ ਲੈ ਜਾਓ, ਤੇ ਗੁਰੂ ਸਾਹਿਬ ਲੈ ਜਾਣਗੇ। ਗੁਰੂ ਨਾਨਕ ਨਹੀਂ ਜਾਣਾ ਸੱਚਖੰਡ, ਬੰਦੇ ਨੇ ਨਹੀਂ ਜਾਣਾ, ਸਰੀਰ ਨੇ ਨਹੀਂ ਜਾਣਾ, ਅੰਦਰਲੇ ਗੁਰੂ ਨਾਨਕ ਨੇ ਸੱਚਖੰਡ ਜਾਣਾ। ਤੇ ਇਸ ਵੇਲੇ ਤੇਰਾ ਬੱਚਾ ਨਰੋਲ ਗੁਰੂ ਨਾਨਕ ਹੈ, ਕਿਉਂਕਿ ਉਹ ਕੁਰਹਿਤ ਨਹੀਂ ਕਰਦਾ, ਮਾਂ ਬਿਠਾਉਂਦੀ ਨਹੀਂ। ਜੇ ਮਾਂ ਨੇ ਬਿਠਾਇਆ ਨਹੀਂ ਤੇ ਗੁਰੂ ਸਾਹਿਬ ਕਹਿੰਦੇ ਮਾਂ ਬਾਂਝ ਰਹਿ ਜਾਂਦੀ, ਆਪਣੇ ਬੱਚੇ ਨੂੰ ਤੂੰ ਅੰਮ੍ਰਿਤ ਨਹੀਂ ਛਕਾਇਆ ਤੇ ਬਾਂਝ ਰਹਿ ਜਾਂਦੀ। ਇਹ ਬੱਚਾ ਜੰਮਣ ਦੀ ਕੀ ਲੋੜ ਪੈ ਗਈ? ਇਹ ਤਾਂ ਧਰਮਰਾਜ ਨੇ ਖਾ ਜਾਣਾ, ਜਿਵੇਂ ਕੁੱਤਾ ਖਾ ਜਾਂਦਾ, ਜਿਵੇਂ ਸ਼ੇਰ ਖਾ ਜਾਂਦਾ, ਇਹ ਤਾਂ ਖਾ ਜਾਣਾ ਧਰਮਰਾਜ ਨੇ, ਕੱਟ ਕੱਟ ਕੇ ਪੀਸ ਕੱਟ ਕੱਟ ਕੇ ਖਾ ਜਾਣਾ ਤੇਰਾ ਬੱਚਾ। ਤੇ ਤੂੰ ਮੈਨੂੰ ਅੰਮ੍ਰਿਤ ਛਕਾਇਆ ਨਹੀਂ, ਚੰਗਾ ਨਹੀਂ, ਤੂੰ ਬਾਂਝ ਹੀ ਰਹਿ ਜਾਂਦੀ, ਬੱਚਾ ਜੰਮਣ ਦੀ ਕੀ ਲੋੜ ਸੀ? ਜਿਨ ਹਰਿ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀਜੇ ਮਾਤ ਕੀਜੇ ਹਰ ਬਾਂਝਾ।
ਸੋ ਜਿਹੜਾ ਮੈਂ ਸ਼ਬਦ ਲੈ ਰਿਹਾ, ਉਹ ਸ਼ਬਦ ਨੂੰ ਪੂਰਾ ਲੈਣਾ ਚਾਹੀਦਾ ਹੈ। ਇਹ ਹੈ ਢਿੱਲੜ ਬੰਦੇ, ਸੁਸਤੀ ਬੰਦੇ, ਨੌ ਵਜੇ ਉੱਠਣ ਵਾਲੇ ਬੰਦੇ, ਜਿਹੜੇ ਕਹਿੰਦੇ ਨਰਕ ਸੁਰਗ ਹੈ ਨਹੀਂ। ਕਿਉਂ? ਸੁਰਤੀ ਲਾਈ ਨਹੀਂ, ਅੰਦਰ ਜੁੜੇ ਨਹੀਂ, ਅੱਗਾ ਦੇਖਿਆ ਨਹੀਂ, ਘਰੇ ਬੈਠੇ ਹੀ ਗੱਪਾਂ ਮਾਰੀ ਜਾਂਦੇ ਏਜੰਸੀ ਦੇ ਆਖੇ ਲੱਗ ਕੇ। ਹਾਂ, ਮਨ ਤਾਂ ਮਿਸ਼ਨਰੀ ਲੱਗਦੀ ਏਦਾਂ ਕਿ ਕੋਈ ਜਿਵੇਂ ਗੁਰੂ ਨਾਨਕ ਦਾ, ਮੈਂ ਹੁਣ ਹੁਣ ਮੈਂ ਉਹਦੀ ਸੋਚ ਸੋਚ ਰਿਹਾ, ਕਿਉਂਕਿ ਪੰਦਰਾਂ ਸਾਲ ਇਹਨਾਂ ਦੇ ਨਾਲ ਰਿਹਾ ਨਾ। ਵਾਹਿਗੁਰੂ, ਮੈਨੂੰ ਲੱਗਦਾ ਹੈ ਕੋਈ ਗੁਰੂ ਨਾਨਕ ਦਾ ਰੂਪ ਧਾਰ ਕੇ ਆਇਆ ਹੈ, ਖੁੱਲਾ ਦਾੜਾ, ਵੱਡੀ ਕਿਰਪਾਨ, ਦਮਾਲਾ ਸਜਾਇਆ ਹੋਇਆ, ਖੰਡਾ ਲਾਇਆ ਹੋਇਆ। ਮੈਨੂੰ ਲੱਗਦਾ ਉਹ ਏਜੰਸੀ ਦਾ ਬੰਦਾ ਸੀ। ਯਾਰ ਆਪਾਂ ਮਿਸ਼ਨਰੀ ਕਾਲਜ ਖੋਲੀਏ, ਯਾਰ ਕੋਈ ਪ੍ਰਚਾਰ ਕਰੀਏ, ਯਾਰ ਆਪਾਂ ਸਹੀ ਪ੍ਰਚਾਰ ਕਰੀਏ, ਸਹੀ ਪ੍ਰਚਾਰ ਹੋ ਨਹੀਂ ਰਿਹਾ। ਤੇ ਉਹ ਚਲੋ ਫਿਰ ਕਾਲ ਖਰਚਾ ਕੌਣ ਦਊਗਾ? ਯਾਰ ਮੈਂ ਖਾਨਦਾਨੀ ਬੜਾ ਅਮੀਰ ਹਾਂ, ਖਰਚਾ ਮੈਂ ਦਊਂਗਾ। ਖਰਚਾ ਮਤਲਬ ਏਜੰਸੀ ਦਊਗੀ। ਤੋ ਕਾਲਜ ਹੌਲੀ ਇੱਕ ਖੁੱਲਿਆ, ਦੋ ਖੁੱਲੇ, ਤਿੰਨ ਖੁੱਲੇ, ਚਾਰ ਖੁੱਲੇ। ਲੱਗਦਾ ਹੈ ਕਿ ਉਹ ਗੁਰਸਿੱਖ ਸੇਵਾ ਕਰ ਰਿਹਾ ਸੀ। ਮੈਨੂੰ ਹੁਣ ਲੱਗਦਾ, ਮੈਂ ਖੋਜ ਕੀਤੀ ਆ, ਮੈਨੂੰ ਹੁਣ ਲੱਗਦਾ ਉਹ ਬੰਦੇ ਗੁਰੂ ਨਾਨਕ ਬਣ ਕੇ ਏਜੰਸੀ ਦੇ ਸਨ। ਏਜੰਸੀ ਵਾਲਿਆਂ ਨੇ ਕਾਲਜ ਖੋਲ ਦਿੱਤਾ। ਦੋ ਤਿੰਨ ਗੱਲਾਂ ਬਹੁਤ ਠੀਕ ਕਰ ਰਹੇ ਆ, ਜਿਵੇਂ ਗੁਰਬਾਣੀ ਵਿਆਕਰਨ ਜਾਂ ਸ਼ੁੱਧ ਪਾਠ, ਚੰਗੀ ਗੱਲ ਕਰ ਰਹੇ ਆ, ਤੇ ਜਿਹੜਾ ਅਗਲੇ ਪੰਜ ਪੁਆਇੰਟ ਆ, ਛੇ ਪੁਆਇੰਟ, ਉਹ ਤਾਂ ਇਹਨਾਂ ਜ਼ੀਰੋ ਕਰਤੇ। ਨਾ ਸੱਚਖੰਡ ਆ, ਨਾ ਦਰਸ਼ਨ ਹੁੰਦੇ ਆ, ਕਿਉਂਕਿ ਇਹੋ ਜੇ ਤੁਸੀਂ ਸੱਚਖੰਡ, ਹੁਣ ਮੇਰੀ ਧਿਆਨ ਨਾਲ ਗੱਲ ਸੁਣਨੀ ਆ, ਮਿਸ਼ਨਰੀ ਕੀ ਕਹਿੰਦਾ, ਨਾ ਸੱਚਖੰਡ ਆ, ਨਾ ਦਰਸ਼ਨ ਹੁੰਦੇ ਆ, ਨਾ ਗੁਰੂ ਸਾਹਿਬ ਦੇ, ਨਾ ਨਰਕਾਂ ਆ, ਨਾ ਧਰਮਰਾਜ ਆ, ਨਾ ਜਮਦੂਤ ਆ, ਨਾ ਸਜ਼ਾਵਾਂ ਆ, ਨਾ ਜੰਮਣ ਮਰਨਾ। ਤੋ ਲਾਈਨ ਇੱਕ ਪੜ੍ਹਦੇ, ਜੰਮਣ ਜਨਮ ਮਰਨ ਤੇ ਮੈਂ ਰਹਿਓ, ਨਰਕ ਸੁਰਗ ਤੇ ਮੈਂ ਰਹਿਓ। ਉਹ ਮੈਂ ਸ਼ਬਦ ਲੈ ਰਿਹਾ ਤੁਹਾਨੂੰ ਸਮਝਾਉਣ ਲਈ। ਤੇ ਵਾਹਿਗੁਰੂ ਜੀ ਅਗਲੀ ਦੁਨੀਆ ਹੈ ਨਹੀਂ। ਸੱਤ ਸਾਲ ਦੇ ਸਾਹਿਬਜ਼ਾਦੇ ਨੂੰ ਨੀਹਾਂ ਵਿੱਚ ਚਿਣਾਉਣ ਤੋਂ ਪਹਿਲਾਂ ਅਜੇ ਕੁਝ ਵੀ ਨਹੀਂ ਕਿਹਾ, ਟੱਚ ਵੀ ਨਹੀਂ ਕੀਤਾ, ਕੋਈ ਮਾਰਿਆ ਨਹੀਂ, ਕੋਈ ਕੁੱਟਿਆ ਨਹੀਂ, ਕੋਈ ਸਜ਼ਾ ਨਹੀਂ ਦਿੱਤੀ, ਕੋਈ ਹੰਟਰ ਨਹੀਂ ਮਾਰੇ, ਕੋਈ ਗੁਲੇਲ ਨਹੀਂ ਮਾਰੀ, ਅੱਖ ਨਹੀਂ ਕੱਢੀ, ਕੋਈ ਨੀਹਾਂ ਵਿੱਚ ਨਹੀਂ ਚਿਣਾਇਆ। ਅਜੇ ਆਏ ਸਨ। ਵਜ਼ੀਰ ਖਾਂ ਆਪਣਾ ਸਿੰਘਾਸਨ ਦਿੰਦਾ ਸੀ। ਜੇ ਅਗਲੀ ਦੁਨੀਆ ਨਾ ਹੁੰਦੀ ਤੇ ਸੱਤ ਸਾਲ ਦਾ ਬੱਚਾ ਬੈਠ ਜਾਂਦਾ, ਯਾਰ ਮੈਂ ਆਹ ਜ਼ਿੰਦਗੀ ਤਾਂ ਚੰਗੀ ਕੱਟ ਕੇ ਜਾਵਾਂ, ਅੱਗੇ ਤਾਂ ਹੈ ਕੁਛ ਨਹੀਂ। ਆਹ ਜ਼ਿੰਦਗੀ 'ਚ ਗੁਰੂ ਸਾਹਿਬ ਨੇ ਇੰਨੇ ਸਿੰਘ ਮਰਵਾਤੇ ਹੈਂ। ਮੈਨੂੰ ਲੱਗਦਾ ਹੈ ਮਿਸ਼ਨਰੀ ਕਿਤੇ ਗੁਰੂ ਸਾਹਿਬ ਨੂੰ ਬੇਵਕੂਫ ਤਾਂ ਨਹੀਂ ਸਮਝ ਰਹੀ ਕਿ ਪਾਤਸ਼ਾਹ ਤੱਤੀ ਤਵੀ ਤੇ ਬਹਿ ਗਏ। ਇਹ ਬੇਵਕੂਫੀ ਤਾਂ ਨਹੀਂ ਕੀਤੀ, ਸਮਝੌਤਾ ਹੁੰਦਾ ਸੀ, ਉਹ ਤਾਂ ਸਮਝੌਤਾ ਕਰਦੇ ਸਨ। ਜੇ ਇਹੋ ਹੀ ਜ਼ਿੰਦਗੀ ਆ, ਇਹ ਮਿੱਟੀ ਦੀ ਜ਼ਿੰਦਗੀ, ਰੇਤਾ ਦੀ ਜ਼ਿੰਦਗੀ, ਬਲੂਆ ਕੇ ਗ੍ਰਹਿ ਭੀਤਰ ਬਸੇ ਹੈ, ਪ੍ਰੇਤ ਪਿੰਜਰ ਮੈਂ ਦੂਖ ਘਨੇਰੇ, ਰਕਤ ਬੂੰਦ ਕਾ ਗਾਰਾ। ਜੇ ਗਾਰੇ ਦੀ ਜ਼ਿੰਦਗੀ ਤੱਕ ਹੀ ਸੀਮਤ ਹੁੰਦੇ ਮਿਰਤਕ ਕੋ ਪਾਇਓ ਤਨ ਸਾਸਾ, ਡੈੱਡ ਬਾਡੀ ਤੱਕ ਹੀ ਸੀਮਤ ਹੁੰਦੇ, ਫਿਰ ਤੱਤੀ ਤਵੀ ਤੇ ਬਹਿਣ ਦੀ ਕੀ ਲੋੜ ਸੀ? ਸਮਝੌਤਾ ਕਰ ਯਾਰ, ਆਹ ਜ਼ਿੰਦਗੀ ਤਾਂ ਜਿਵੇਂ ਮੈਨੂੰ ਇੱਕ ਥੋੜਾ ਜਿਹਾ ਨਸ਼ੇੜੀ ਮਿਲਿਆ, ਬਹੁਤੀ ਨਹੀਂ ਸੀ, ਥੋੜੀ ਜਿਹੀ ਸਮੈਕ ਸ਼ਰਾਬ ਪੀਂਦਾ ਸੀ, ਪੜ੍ਹਿਆ ਲਿਖਿਆ ਸੀ, ਇੰਜੀਨੀਅਰ ਸੀ ਸ਼ਾਇਦ, ਮੇਰਾ ਖਿਆਲ ਆ ਕਿ ਇੰਜੀਨੀਅਰ ਮੁੰਡਾ ਸੀ। ਤੇ ਮੈਨੂੰ ਉਹ ਕਹਿੰਦਾ, ਬਾਬਾ ਤੂੰ ਕੀ ਖੱਟਿਆ ਇਹਦੇ ਵਿੱਚ, ਦੁਨੀਆ ਵਿੱਚ? ਮੈਂ ਚੁੱਪ ਕਰ ਗਿਆ। ਮੈਂ ਕਿਹਾ ਮੁੰਡਾ ਇੰਜੀਨੀਅਰ ਆ, ਪੜ੍ਹਿਆ ਲਿਖਿਆ, ਮੈਂ ਤਾਂ ਅਨਪੜ੍ਹ ਬੰਦਾ ਆ। ਦੇਖ ਆ ਮੇਰੇ ਕੋਲ ਦੋ ਗਰਲਫਰੈਂਡਾਂ, ਕਾਰ ਆ, ਸ਼ਰਾਬ ਮੈਂ ਪੀਣਾ, ਐਸ਼ ਕਰਦਾ ਆ ਤਿੰਨਾਂ ਫਰੈਂਡਾਂ ਨਾਲ, ਦੁਨਿਆਵੀ ਐਸ਼ ਪੂਰੀ ਕੀਤੀ ਆ, ਕੋਟੇ ਲਾ ਵੀ ਲੈਣਾ, ਤੇ ਤੂੰ ਕੀ ਕੀਤਾ ਬਾਬਾ, ਤੂੰ ਕੀ ਖੱਟਿਆ? ਹੁਣ ਜੇ ਮੈਂ ਐਸ਼ ਜ਼ਿੰਦਗੀ ਦੀ ਐਸ਼, ਦੁਨਿਆਵੀ ਐਸ਼ ਦੀ ਗੱਲ ਕਰਾਂ ਤੇ ਮੈਂ ਤਾਂ ਕੁਛ ਨਹੀਂ ਖੱਟਿਆ, ਮੈਂ ਤਾਂ ਜ਼ੀਰੋ ਹਾਂ, ਉਹ ਤਾਂ ਐਸ਼ ਕਰ ਗਿਆ। ਤੇ ਜੇ ਮੈਂ ਅਗਲੀ ਦੁਨੀਆ ਦੀ ਗੱਲ ਕਰਾਂ ਤੇ ਉਹਨੂੰ ਮੈਂ ਨਰਕਾਂ ਵਿੱਚ ਦੇਖੂੰਗਾ, ਉਹਨੂੰ ਕੀੜੇ ਪੈ ਜਾਣੇ ਆ, ਉਹਨੂੰ ਦਰਦ ਲੇਖਾ ਪੀੜ ਛੁੱਟੇ ਨਾਨਕਾ ਜੋ ਤੇਲ, ਉਦੋਂ ਸਮਝ ਆਊ। ਕਹੁ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ ਲਾਗੇ, ਉਦੋਂ ਅਕਲ ਆਊਗੀ। ਤੇ ਮੇਰੇ ਵਾਹਿਗੁਰੂ ਮੈਨੂੰ ਪਤਾ ਹੈ ਇਸ ਗੱਲ ਦਾ, ਅੰਮ੍ਰਿਤਧਾਰੀ ਗੁਰਸਿੱਖ ਜਿਹਨੇ ਕੁਰਹਿਤ ਨਹੀਂ ਕੀਤੀ ਉਹ ਸੱਚਖੰਡ ਜਾਂਦਾ, ਜਿਹਨੇ ਅੰਮ੍ਰਿਤ ਨਹੀਂ ਛਕਿਆ ਇੱਥੇ ਐਸ਼ ਕਰਦਾ ਉਹ ਨਰਕਾਂ ਵਿੱਚ ਜਾਂਦਾ। ਜੀਵਨ ਜਿਹੜਾ ਹੈ ਮੌਤ ਤੋਂ ਬਾਅਦ ਸ਼ੁਰੂ ਹੋਣਾ ਹੈ, ਜੀਵਨ ਮੌਤ ਤੋਂ ਬਾਅਦ ਸ਼ੁਰੂ ਹੋਣਾ ਭਾਈ, ਇੱਥੇ ਸ਼ੁਰੂ ਨਹੀਂ ਹੋਣਾ। ਜਿੱਥੇ ਮੈਂ ਕੁਰਹਿਤ ਕਰ ਲਵਾਂ ਤੇ ਮੈਨੂੰ ਕਿਸੇ ਨੇ ਕੀ ਕਹਿਣਾ। ਇਸ ਲਈ ਜੇ ਇਹੋ ਜ਼ਿੰਦਗੀ ਹੁੰਦੀ ਤੇ ਸੱਤ ਸਾਲ ਦਾ ਸਾਹਿਬਜ਼ਾਦਾ ਵਜ਼ੀਰ ਖਾਂ ਦੇ ਸਿੰਘਾਸਣ ਤੇ ਬੈਠ ਜਾਂਦਾ, ਪਰ ਮੇਰੇ ਪਾਤਸ਼ਾਹ ਨੇ ਤਾਂ ਗੱਲ ਕਹੀ ਨਹੀਂ। ਗੁਰ ਕੀ ਮਹਿਮਾ ਕਿਆ ਕਹਾਂ ਗੁਰ ਵਿਵੇਕ ਸਤਸਰ, ਉਹ ਅੱਜ ਜੁਗਾਦਿ ਜੁਗੋ ਜੁਗ ਪੂਰਾ ਪਰਮੇਸ਼ਰ। ਕੌਣ ਕਹਿਓ ਸ੍ਰੀ ਗੁਰੂ ਮੋਇਓ, ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈ ਬਿਠਾਇਓ। ਹਰ ਸਿੰਘਾਸਨ ਦਿਓ, ਇਹ ਮਿਸ਼ਨਰੀ ਦੇ ਅਰਥ ਨਹੀਂ ਕਰਦੀ। ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈ ਬਿਠਾਇਓ, ਹਰ ਕੇ ਤਖਤ ਬਿਠਾ ਲਿਏ ਨਿਤ ਘਰ ਸਦਾ ਵਸੀਜੇ। ਇਹ ਕੀ ਲਿਖਿਆ ਕੀ ਹੈ? ਵਾਹ ਵਾਹ ਬਾਣੀ ਨਿਰੰਕਾਰ ਵਾਲੀ ਪੌੜੀ ਪੜੋ। ਵਾਹ ਵਾਹ ਬਾਣੀ ਨਿਰੰਕਾਰ ਹੈ, ਮੈਂ ਪੜ੍ਹਨੀ ਆਓ ਤੁਹਾਨੂੰ ਦੱਸਣਾ ਹੈ। ਚਲ ਆਪਾਂ ਹੁਣ ਜਿੱਥੇ ਮਿਸ਼ਨਰੀ ਅੜੀ ਪਈ ਆ ਕਿ ਨਰਕ ਸੁਰਗ ਤੇ ਮੈਂ ਰਹਿਓ, ਉਹ ਸ਼ਬਦ ਸਾਰਾ ਲਈਏ, ਤੁਹਾਨੂੰ ਪਤਾ ਲੱਗੇ ਕਿਹੜੇ ਨਰਕ ਸੁਰਗ ਦੀ ਕਬੀਰ ਗੱਲ ਕਰ ਰਿਹਾ, ਕਿਹੜਾ ਨਰਕ ਸੁਰਗ ਜਿਹੜਾ ਪੰਡਤ ਨੇ ਬਣਾਇਆ ਸੀ। ਉਹ ਕਹੀ ਕਹਿੰਦਾ ਅਮੀਰ ਬੰਦੇ ਨੂੰ ਸਾਰਾ ਦਾਨ ਕਰਕੇ ਮੈਨੂੰ ਦਾਨ ਦੇ ਦੇ ਤੇ ਬੋਹੜ ਤੋਂ ਛਾਲ ਮਾਰ, ਮਰ ਜਾ ਤੇ ਸੁਰਗ ਵਿੱਚ ਜਾਏਗਾ। ਇਹ ਆਰਾ ਪਿਆ, ਸਾਰਾ ਦਾਨ ਪਹਿਲਾਂ ਮੈਨੂੰ ਕਰ ਦੇ ਤੇ ਇਹ ਆਰੇ ਨਾਲ ਸਿਰ ਚਿਰਵਾ ਲੈ ਤੇ ਸੁਰਗ ਵਿੱਚ ਜਾਏਗਾ।
ਤੇ ਜੇ ਹੜੰਬੇ ਮਰਿਆ ਨਾ, ਖੋਤੇ ਦੀ ਜੂਨ ਨਰਕਾਂ ਵਿੱਚ ਜਾਏਗਾ। ਇਹ ਨਰਕ ਸੁਰਗ ਸੀ ਪੰਡਤ ਦਾ। ਹੁਣ ਉਹ ਸ਼ਬਦ ਜਿਹੜਾ ਉਹਦੇ ਵਿੱਚ ਹੜੰਬੇ ਦਾ ਨਾਂ ਆਇਆ, ਉਹ ਮੈਂ ਹੁਣ ਸ਼ਬਦ ਲੈਣਾ, ਤੁਸੀਂ ਸ਼ਬਦ ਧਿਆਨ ਨਾਲ ਸੁਣੋ। ਕਬੀਰ ਜੀ ਕੀ ਕਹਿੰਦੇ ਆ, ਕਿਹੜੇ ਨਰਕ ਸੁਰਗ ਤੋਂ ਮੈਂ ਬਚਿਆ ਹੋਇਆ, ਕਿਹੜੇ ਨਰਕ ਸੁਰਗ ਦੀ ਮੈਂ ਕਰ ਕਰ ਰਿਹਾ। ਤੇ ਨਰਕ ਸੁਰਗ ਦੀ ਕਬੀਰ ਜੀ ਨੇ ਹੋਰ ਆਪ ਵੀ ਗੱਲ ਕੀਤੀ ਹੈ। ਚਲੋ ਵਾਹਿਗੁਰੂ ਕਰੇ ਆਪਾਂ ਨੂੰ ਸਮਝ ਆ ਜਾਏ, ਸਮਝ ਆਉਣਾ ਹੀ ਹੈ, ਠੀਕ ਹੈ, ਤੇ ਗੁਰੂ ਸਾਹਿਬ ਵੀ ਬਖਸ਼ਿਸ਼ ਕਰਨ, ਵਾਹਿਗੁਰੂ ਕਰੇ। ਤੂੰ ਮੇਰੋ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਹੇ ਵਾਹਿਗੁਰੂ, ਤੂੰ ਹੀ ਮੇਰਾ ਸਭ ਤੋਂ ਵੱਡਾ ਆਸਰਾ ਹੈ, ਪਰਬਤ ਵਰਗਾ, ਤੇ ਮੈਂ ਤੇਰੀ ਹੀ ਓਟ ਫੜੀ ਹੈ। ਕਿਸੇ ਤੀਰਥ ਉੱਤੇ ਵਸਣ ਦਾ ਤਕੀਆ ਮੈਂ ਨਹੀਂ ਤੱਕਿਆ। ਮੈਂ ਕਿਸੇ ਤੀਰਥ ਤੇ ਨਹੀਂ ਜਾਂਦਾ, ਪਹਾੜਾਂ ਤੇ ਨਹੀਂ ਜਾਂਦਾ, ਕੁੰਦਰਾਂ ਵਿੱਚ ਨਹੀਂ ਜਾਂਦਾ, ਘਰ ਬਾਰ ਨਹੀਂ ਛੱਡਿਆ ਹੋਇਆ, ਜੰਗਲਾਂ ਵਿੱਚ ਨਹੀਂ ਜਾਂਦਾ। ਮੈਂ ਤੇਰਾ ਆਸਰਾ, ਤੂੰ ਮੇਰਾ ਪਰਬਤ ਵਰਗਾ ਆਸਰਾ ਹੈ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਾਖ ਰੱਖ ਲੀਨੀ ਹਰ ਮੇਰੀ। ਤੂੰ ਸਦਾ ਅਡੋਲ ਰਹਿਣ ਵਾਲਾ ਹੈ ਤੇ ਤੇਰਾ ਲੜ ਫੜ ਕੇ ਮੈਂ ਵੀ ਨਹੀਂ ਡੋਲਦਾ। ਕਿਉਂ ਕਿ ਵਾਹਿਗੁਰੂ ਤੂੰ ਆਪ ਮੇਰੀ ਲਾਜ ਰੱਖ ਲਈ ਹੈ, ਆਪਣਾ ਬਣਾ ਲਿਆ। ਅਬ ਤਬ ਜਬ ਕਬ ਤੂੰ ਹੀ ਤੂੰ ਹੀ। ਹੇ ਵਾਹਿਗੁਰੂ, ਹੁਣ ਮੈਂ ਜਦੋਂ ਦੇਖਦਾ ਤਾਂ ਸਦਾ ਲਈ ਤੂੰ ਹੀ ਤੂੰ ਮੇਰਾ ਸਹਾਰਾ ਹੈ। ਹਾਂ, ਜੈ ਜੈ ਪੇਖੂ ਤੈ ਹਜੂਰ, ਦੂਰ ਕਤਹੁ ਨ ਜਾਈ। ਹਮ ਤੁਮੇ ਪ੍ਰਸਾਦ ਸੁਖੀ ਸਦ ਹੀ। ਤੇਰੀ ਕਿਰਪਾ ਨਾਲ, ਤੇਰੀ ਮਿਹਰ ਨਾਲ ਮੈਂ ਸਦਾ ਸੁਖੀ ਹਾਂ। ਕਿਉਂ ਕਿ ਮੈਂ ਸਰੀਰ ਛੱਡ ਦਿੱਤਾ ਤੇ ਆਤਮਾ ਬਿਮਾਰ ਨਹੀਂ ਹੁੰਦੀ। ਮੈਂ ਸਰੀਰ ਛੱਡ ਦਿੱਤਾ, ਸਰੀਰ ਦਾ ਮੋਹ ਛੱਡ ਦਿੱਤਾ, ਦੁਨਿਆਵੀ ਮੋਹ ਛੱਡ ਦਿੱਤਾ ਤੇ ਆਤਮਾ ਬਿਮਾਰ ਨਹੀਂ ਹੁੰਦੀ। ਮੈਂ ਸਦਾ ਸਜੀਵੀ ਫਾਰਐਵਰ ਕਰੋੜਾਂ ਸਾਲ ਲਈ ਸੁਖੀ ਹੋ ਗਿਆ। ਤੇਰੇ ਭਰੋਸੇ ਮਗਰੇ ਆਇਆ। ਇਹ ਸੀ ਸਰਾਪੀ ਹੋਈ ਧਰਤੀ ਪੰਡਤ ਦੀ, ਇੱਥੇ ਮਰੋਗੇ ਤੇ ਨਰਕਾਂ ਵਿੱਚ ਜਾਓਗੇ। ਮਗਰੇ ਤੇਰੇ ਭਰੋਸੇ ਮਗਰੇ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਉਹ ਤਨ ਦੀ ਤਪਤ ਤਪਸ਼ ਮਿਟ ਗਈ, ਈਰਖਾ ਮਿਟ ਗਈ, ਅੱਗ ਬੁਝ ਗਈ ਤੇ ਤੇਰੇ ਭਰੋਸੇ। ਤੇ ਲੋਕ ਆਖਦੇ ਹਨ ਮਗਰੇ ਸਰਾਪੀ ਹੋਈ ਧਰਤੀ ਹੈ, ਪਰ ਮੈਂ ਤੇਰੇ ਤੇ ਸ਼ਰਧਾ ਧਾਰ ਕੇ ਮਗਰੇ ਜਾ ਵਸਿਆ। ਤੂੰ ਮਿਹਰ ਕੀਤੀ ਤੇ ਮੇਰੇ ਸਰੀਰ ਦੀ ਵਿਕਾਰਾਂ ਦੀ ਤਪਸ਼ ਮਗਰੇ ਵਿੱਚ ਹੀ ਬੁਝਾ ਦਿੱਤੀ। ਪਹਿਲੇ ਦਰਸ਼ਨ ਮਗਰੇ ਪਾਇਓ, ਫੁਨ ਕਾਂਸੀ ਬਸੇ ਆਈ। ਹੇ ਵਾਹਿਗੁਰੂ, ਮੈਂ ਤੇਰਾ ਦੀਦਾਰ ਪਹਿਲਾਂ ਮਗਰੇ ਵਿੱਚ ਹੀ ਰਹਿੰਦਿਆਂ ਹੀ ਕੀਤਾ ਸੀ, ਫਿਰ ਮੈਂ ਕਾਂਸ਼ੀ ਵਿੱਚ ਆ ਗਿਆ। ਇਹ ਕਹਿੰਦੇ ਸਰਾਪੀ ਹੋਈ, ਜਿਹੜਾ ਮਗਰੇ ਚਲਾ ਜਾਏਗਾ ਨਰਕਾਂ ਵਿੱਚ ਜਾਏਗਾ। ਇਹ ਨਰਕ ਬਣਾਇਆ ਪਿਆ ਇਹਨਾਂ ਨੇ। ਜੈਸਾ ਮਗਰੇ ਤੈਸੀ ਕਾਂਸੀ, ਹਮ ਏਕੇ ਕਰ ਜਾਣੀ। ਵਾਹਿਗੁਰੂ ਜੀ, ਤੇਰੇ ਆਸਰੇ ਤੇ ਤੇਰੇ ਨਾਮ ਧਨ ਦੀ ਬਰਕਤ ਨਾਲ, ਸਿਮਰਨ ਦੀ ਬਰਕਤ ਨਾਲ ਮੈਂ ਮਗਰੇ ਤੇ ਕਾਂਸ਼ੀ ਦੋਵਾਂ ਨੂੰ ਇੱਕੋ ਜਿਹਾ ਹੀ ਸਮਝਿਆ। ਕੋਈ ਧਰਤੀ ਸਰਾਪੀ ਹੋਈ ਨਹੀਂ ਤੇ ਕੋਈ ਬਖਸ਼ਿਸ਼ ਵਾਲੀ ਨਹੀਂ।
ਗੱਲ ਤਾਂ ਹੈ, ਹਮ ਨਿਰਧਨ ਜਿਉ ਇਹ ਧਨ ਪਾਇਆ ਤੇ ਮਰਤੇ ਫੂਟ ਗੁਮਾਨੀ। ਜਿਵੇਂ ਕਿਸੇ ਕੰਗਾਲ ਨੂੰ ਧਨ ਮਿਲ ਜਾਏ, ਤੇ ਮੈਂ ਮੈਨੂੰ ਕੰਗਾਲ ਨੂੰ ਤੇਰਾ ਨਾਮ ਧਨ ਮਿਲ ਗਿਆ। ਪਰ ਜਿਨ੍ਹਾਂ ਨੂੰ ਕਾਂਸ਼ੀ ਤੀਰਥ ਤੇ ਵਸਣ ਦਾ ਮਾਣ ਹੈ, ਉਹ ਹੰਕਾਰੀ ਹੰਕਾਰ ਵਿੱਚ ਦੁਖੀ ਹੁੰਦੇ ਰਹਿੰਦੇ ਹਨ। ਮਰਤੇ ਫੂਟ ਗੁਮਾਨੀ। ਕਰੇ ਗੁਮਾਨ ਚੁਭੇ ਤੇ ਸੂਲਾ ਕੋ ਕਾਢਣ ਕੋ ਨਾਹੀ। ਜੋ ਪੰਡਤ ਲੋਕ, ਹਿੰਦੂ ਲੋਕ, ਬਾਹਮਣ ਲੋਕ ਮਾਨ ਕਰਦਾ ਹੈ, ਮਾਨ ਚਾਹੇ ਕਿਸੇ ਗੱਲ ਦਾ ਹੋਵੇ, ਉਸ ਨੂੰ ਇਉਂ ਹੁੰਦਾ ਹੈ ਜਿਵੇਂ ਸੂਲਾਂ ਚੁੱਭਦੀਆਂ ਹਨ, ਕੋਈ ਉਹਨਾਂ ਦੀਆਂ ਸੂਲਾਂ ਪੁੱਟ ਨਹੀਂ ਸਕਦਾ। ਤੇ ਅਜੇ ਸੋ ਚੋਭ ਕਿਉ ਬਿਲਲ ਬਲਾਤੇ ਨਰਕੇ ਘੋਰ ਪਚਾਹੀ। ਆ ਦੇਖ, ਸਾਰੀ ਉਮਰ ਉਹ ਹੰਕਾਰੀ ਉਹਨਾਂ ਚੋਭਾਂ ਦੇ ਮਾਰੇ ਬਿਲਕਦੇ ਹਨ, ਉਹ ਘੋਰ ਨਰਕ ਵਿੱਚ ਜਾ ਸੜਦੇ ਹਨ। ਨਰਕੇ ਘੋਰ ਪਚਾਹੀ ਕੀ ਅਰਥ ਕਰੋਗੇ ਮਿਸ਼ਨਰੀ? ਸਿਆਣਾ ਵਿਦਵਾਨ ਕੀ ਅਰਥ ਕਰੇਗਾ? ਕਹਿੰਦਾ ਨਰਕ ਹੀ ਹੈ ਨਹੀਂ। ਉਹ ਨਰਕਾਂ ਵਿੱਚ ਵੀ ਸੜਦੇ ਆ, ਉਹ ਨਰਕਾਂ ਵਿੱਚ ਸੜਦੇ ਆ। ਕਵਨ ਨਰਕ ਕਵਨ ਸੁਰਗ ਵਿਚਾਰਾ ਸੰਤਨ ਦੋਊ ਰਾਧੇ। ਪੰਡਤ ਜੀ, ਤੁਸੀਂ ਇਹ ਨਰਕ ਤੇ ਸੁਰਗ ਆਪਣਾ ਹੀ ਬਣਾਇਆ ਹੋਇਆ ਹੈ। ਪੰਡਤ, ਤੂੰ ਕਹਿੰਦਾ ਕਾਂਸ਼ੀ 'ਚ ਰਹਿਣ ਵਾਲਾ ਸੁਰਗ ਜਾਂਦਾ ਤੇ ਮਗਰੇ ਰਹਿਣ ਵਾਲਾ ਨਰਕਾਂ ਵਿੱਚ ਜਾਂਦਾ। ਤੇਰੇ ਪਿਓ ਦਾ ਨਰਕ ਆ ਸਰਗ ਹੈ? ਕਮਨ ਨਰਕ ਕਮਨ ਸੁਰਗ ਵਿਚਾਰਾ ਸੰਤਨ ਦੋਊ ਰਾਧੇ। ਕੀ ਨਰਕ ਹੈ ਤੇ ਕੀ ਸਵਰਗ ਕੀ ਹੈ? ਇਹ ਸੰਤ ਤੇਰੇ ਬਣਾਏ ਹੋਏ ਦੋਵਾਂ ਨੂੰ, ਸੰਤਾਂ ਨੇ ਦੋਵਾਂ ਨੂੰ ਰੱਦ ਕਰ ਦਿੱਤਾ ਹੈ। ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦ ਤੇ। ਮੈਂ ਗੁਰੂ ਨਾਨਕ ਦੀ ਮਿਹਰ ਨਾਲ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਨਾਲ ਨਾ ਸੁਰਗ ਤੇ ਨਾ ਨਰਕ, ਕਿਸੇ ਦੀ ਵੀ ਮੁਥਾਜੀ ਨਹੀਂ ਹਨ। ਸੁਰਗ ਇਹਦਾ ਆਪਣਾ ਬਣਾਇਆ ਹੋਇਆ। ਸੁਰਗ ਪਤਾ ਹਿੰਦੂ ਕਿਹਨੂੰ ਕਹਿੰਦਾ? ਇੰਦਰਪੁਰੀ ਨੂੰ, ਬ੍ਰਹਮਪੁਰੀ ਨੂੰ, ਸ਼ਿਵਪੁਰੀ ਨੂੰ। ਅਸੀਂ ਤਾਂ ਕਿਤੇ ਗੁਰੂ ਸਾਹਿਬ ਨੇ ਸੱਚਖੰਡ ਦਾ ਨਾਂ ਲਿਆ, ਨਰਕ ਸੁਰਗ ਦਾ ਬਹੁਤਾ ਨਾਂ ਹੀ ਨਹੀਂ ਲਿਆ। ਨਰਕ ਸੁਰਗ ਦੁੱਖ ਸੁੱਖ ਆ, ਤੋ ਕਿਸੇ ਦੇ ਮੁਥਾਜ ਨਹੀਂ ਹੈਗੇ ਤੇਰੇ ਬਣਾਏ ਹੋਏ ਨਰਕ। ਆ ਦੇਖੋ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹਾਂ ਸਾਰੰਗ ਪਾਣੀ। ਕਿਹੜਾ ਸਿੰਘਾਸਨ? ਕੌਣ ਕਹਿਓ ਸ੍ਰੀ ਗੁਰੂ ਮੋਇਓ, ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ। ਅਬ ਤੋ ਜਾਏ ਚੜੇ ਸਿੰਘਾਸਨ, ਹਰ ਸਿੰਘਾਸਨ ਦਿਓ, ਸ੍ਰੀ ਗੁਰੂ ਤੈ ਬਿਠਾਇਓ। ਤੇ ਕਬੀਰ ਜੀ ਨੂੰ ਵੀ ਉੱਥੇ ਬਿਠਾਇਆ ਤੇ ਗੁਰਸਿੱਖ ਨੂੰ ਵੀ ਉੱਥੇ ਹੀ ਬਿਠਾਉਂਦਾ ਵਾਹਿਗੁਰੂ। ਅਬ ਤੋਂ ਇਹ ਅਰਥ ਕਰੋ ਨਾ, ਉਹਨੂੰ ਕਹਿ ਇਹ ਅਰਥ ਕਰ, ਮਿਸ਼ਨਰੀ ਵਿਦਵਾਨ ਨੂੰ ਕਹਿ, ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਗੁਰੂ ਦੀ ਕਿਰਪਾ ਨਾਲ ਮੈਂ ਹੁਣ ਸਿੰਘਾਸਨ ਤੇ ਜਾ ਬੈਠਾ, ਸੱਚਖੰਡ ਸਿੰਘਾਸਨ, ਗੁਰੂ ਦੇ ਸਿੰਘਾਸਨ, ਵਾਹਿਗੁਰੂ ਦੇ ਸਿੰਘਾਸਨ, ਜਿੱਥੇ ਗੁਰੂ ਸਾਹਿਬ ਬੈਠੇ ਆ, ਜਿੱਥੇ ਗੁਰੂ ਸਾਹਿਬ ਬੈਠੇ ਆ।
ਤੇ ਮੈਂ ਉੱਥੇ ਪਹੁੰਚ ਗਿਆ ਜਿੱਥੇ ਮੈਨੂੰ ਮਿਲੇ ਹੈ ਸਾਰੰਗ ਪਾਣੀ। ਮੈਂ ਸਿੰਘਾਸਨ ਤੇ ਬਹਿ ਗਿਆ, ਮੈਨੂੰ ਵਾਹਿਗੁਰੂ ਨੇ ਬਿਠਾਇਆ ਤੇ ਉੱਥੇ ਮੈਨੂੰ ਵਾਹਿਗੁਰੂ ਮਿਲ ਵੀ ਪਿਆ। ਮਿਲੇ ਹੈ ਸਾਰੰਗ ਪਾਣੀ। ਸਿੰਘਾਸਨ ਤੇ ਗਿਆ, ਸਰੀਰ ਨੂੰ ਛੱਡ ਕੇ ਗਿਆ, ਸੱਚਖੰਡ ਗਿਆ, ਮੇਰੀ ਆਤਮਾ ਗਈ, ਮੇਰਾ ਸਰੀਰ ਨਹੀਂ ਗਿਆ। ਤੇ ਮੇਰੀ ਆਤਮਾ ਜਿਹੜਾ ਰੱਬੀ ਜੋਤ ਦਾ ਸਰੀਰ ਸੀ ਉਹ ਸੱਚਖੰਡ ਗਿਆ, ਉੱਥੇ ਸਿੰਘਾਸਨ ਤੇ ਬਿਠਾਤਾ ਤੇ ਉੱਥੇ ਮੈਂ ਰੱਬ ਨਾਲ ਇੱਕ ਮਿੱਕ ਹੋ ਗਿਆ। ਰਾਮ ਕਬੀਰਾ ਏਕ ਭਏ ਹੈ, ਆਹ ਗੱਲ ਆ। ਸਵਾ ਲੱਖ ਸੇ ਇੱਕ ਲੜਾਊਂ। ਉਹ ਸਾਰੇ ਰੱਬ ਨਾਲ ਮਿਲੇ ਹੋਏ ਸਨ, ਰੱਬ ਵਰਗੀ ਤਾਕਤ ਸੀ। ਐਵੇਂ ਨਹੀਂ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਮੁਸਲਮਾਨ ਮਾਰਤਾ ਤੇ ਲੜ ਪਏ ਸਾਰਿਆਂ ਨਾਲ। ਰਾਮ ਕਬੀਰਾ ਏਕ ਭਏ ਹੈ। ਵਾਹਿਗੁਰੂ ਤੇ ਕਬੀਰ ਹੁਣ ਇੱਕ ਹੀ ਆ। ਉਹ ਵੀ ਆਲਮਾਈਟੀ ਪਾਵਰ ਆ, ਮੈਂ ਵੀ ਆਲਮਾਈਟੀ ਪਾਵਰ ਆ। ਕੋਈ ਨਾ ਸਕੇ ਪਛਾਨੀ। ਤੇਰੇ ਵਰਗੇ ਪੰਡਤਾ ਬਾਹਮਣਾ ਕੋਈ ਸਾਡੇ ਵਿੱਚ ਫਰਕ ਨਹੀਂ ਦੱਸ ਸਕਦਾ। ਮੈਂ ਤੇ ਰੱਬ ਇੱਕ ਰੂਪ ਹੋ ਗਏ ਹਾਂ। ਤੇ ਕੋਈ ਪਿੱਛੇ ਬਾਹਮਣਾ ਤੂੰ ਨਹੀਂ ਪਛਾਣ ਸਕਦਾ, ਹਿੰਦੂ ਲੋਕ ਨਹੀਂ ਪਛਾਣ ਸਕਦੇ, ਪੰਡਤ ਨਹੀਂ ਪਛਾਣ ਸਕਦਾ, ਸਾਡੇ ਅੱਜ ਕੱਲ੍ਹ ਸਿੱਖ ਨਹੀਂ ਪਛਾਣ ਸਕਦੇ। ਵਾਹਿਗੁਰੂ ਜਿਹੜੇ ਸਿੰਘ ਲੜੇ ਆ, ਪਾਤਸ਼ਾਹ ਤਤੀ ਤਵੀ ਤੇ ਬੈਠੇ ਆ, ਉਹ ਰਾਮ ਕਬੀਰਾ ਏਕ ਭਏ ਹੈ, ਉਹ ਵਾਹਿਗੁਰੂ ਸਨ। ਵਾਹਿਗੁਰੂ ਨੌਵੇਂ ਪਾਤਸ਼ਾਹ ਨੇ ਸਿਰ ਦਿੱਤਾ, ਵਾਹਿਗੁਰੂ ਸਨ, ਰੱਬ ਨਾਲ ਇੱਕ ਹੋਏ ਹੋਏ ਸਨ। ਸਿੰਘਾਂ ਨੇ ਆਰੇ ਚੱਲ ਗਏ, ਤੇਲ ਨਾਲ ਸਾੜਤੇ, ਉਬਾਲ ਦਿੱਤੇ, ਬੰਦ ਬੰਦ ਖੋਪੜੀ ਉਤਾਰਤੀ, ਕਿੰਨੇ ਸਿੰਘ ਸ਼ਹੀਦ ਹੋ ਗਏ। ਉਹ ਰੱਬ ਨਾਲ ਮਿਲੇ ਹੋਏ ਸਨ। ਉਹਨਾਂ ਕੋਲ ਵਾਹਿਗੁਰੂ ਵਰਗੀ ਤਾਕਤ ਸੀ। ਉਹਨਾਂ ਨੂੰ ਪਤਾ ਸੀ ਸਰੀਰ ਕੁਛ ਚੀਜ਼ ਨਹੀਂ, ਸਰੀਰ ਕੋਈ ਚੀਜ਼ ਨਹੀਂ। ਇਸ ਲਈ ਇਹ ਜਿਹੜਾ ਨਰਕ ਸੁਰਗ ਤੇ ਮੈਂ ਰਹਿਓ, ਕਵਨ ਨਰਕ ਕਵਨ ਸੁਰਗ ਵਿਚਾਰਾ ਸੰਤਨ ਦੋਊ ਰਾਤੇ। ਇਹ ਜਿਹੜਾ ਪੰਡਤ ਦਾ ਬਣਾਇਆ ਹੋਇਆ ਨਰਕ ਸੁਰਗ ਹੈ। ਕਬੀਰ ਨੇ ਨਰਕ ਦੀ ਗੱਲ ਕੀਤੀ ਕਿ ਨਹੀਂ ਕੀਤੀ, ਤੁਸੀਂ ਦੱਸੋ। ਕਬੀਰ ਜੀ ਨੇ ਨਰਕ ਸੁਰਗ ਦੀ ਗੱਲ ਕੀਤੀ ਕਿ ਨਹੀਂ ਕੀਤੀ, ਤੁਸੀਂ ਦੱਸੋ। ਨਰਕੇ ਘੋਰ ਪਚਾਹੀ ਅਜੇ ਸੋ ਚੋਭ ਕੋ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ। ਇਹ ਕਿਹੜਾ ਨਰਕ ਆ? ਅਜੇ ਤਾਂ ਪੁੱਤਰਾ ਸੜੇਗਾ ਪੰਡਤ ਜੀ, ਅਸਲੀ ਨਰਕ ਤਾਂ ਤੇਰਾ ਬਣਾਇਆ ਨਰਕ, ਉਹਨੂੰ ਮੈਂ ਛੱਡ ਦਿੱਤਾ, ਉਹਦੀ ਮੈਨੂੰ ਕੋਈ ਲੋੜ ਨਹੀਂ ਪਈ। ਤੇਰਾ ਬਣਾਇਆ ਘਰ ਦਾ ਹੀ ਬਣਾਇਆ ਹੋਇਆ ਤੇਰਾ। ਤੋ ਵਾਹਿਗੁਰੂ ਆ ਦੇਖੋ, ਆ ਮੈਂ ਪੜ੍ਹਦਾ। ਹਰ ਕੇ ਭਾਣੇ ਗੁਰ ਮਿਲੈ, ਹਰ ਕੇ ਭਾਣੇ, ਭਾਣਾ ਬੜੀ ਉੱਚੀ ਖੇਡ ਆ। ਭਾਣਾ ਜਿਵੇਂ ਗੁਰੂ ਸਾਹਿਬ ਨੇ ਪੰਜਵੇਂ ਪਾਤਸ਼ਾਹ ਨੇ ਮੰਨਿਆ, ਨੌਵੇਂ ਪਾਤਸ਼ਾਹ ਨੇ ਮੰਨਿਆ, ਸਿੰਘਾਂ ਨੇ ਮੰਨਿਆ, ਉਹ ਸਿੰਘ ਰੱਬ ਨਾਲ ਮਿਲੇ ਹੋਏ ਸਨ, ਉਹਨੂੰ ਕਹਿੰਦੇ ਭਾਣਾ। ਹਰ ਕੇ ਭਾਣੇ ਗੁਰ ਮਿਲੇ ਸੇਵਾ ਭਗਤ ਬਨੀਜੇ, ਹਰ ਕੇ ਭਾਣੇ ਹਰ ਮਨ ਵਸੇ ਸਹਿਜੇ ਰਸ ਪੀਜੇ, ਅੰਮ੍ਰਿਤ ਰਸ ਆ ਜਾਂਦਾ।
ਹਰ ਕੇ ਭਾਣੇ ਸੁਖ ਪਾਈਏ, ਹਰ ਲਾਹਾ ਨਿਤ ਲੀਜੇ। ਸੁੱਖ ਮਿਲਦਾ ਹੈ। ਹਰ ਕੇ ਤਖਤ ਬਹਾਲੀਏ, ਨਿਜ ਘਰ ਸਦਾ ਵਸੀਜੇ। ਆ ਮਿਸ਼ਨੇ ਨੂੰ ਕਹਿ ਦੇ ਅਰਥ ਕਰੋ। ਹਰ ਕੇ ਤਖਤ, ਵਾਹਿਗੁਰੂ ਦੇ ਸਿੰਘਾਸਨ ਤੇ ਗੁਰਸਿੱਖ ਨੂੰ ਬਿਠਾਇਆ ਜਾਂਦਾ ਹੈ। ਨਿਜ ਘਰ ਸਦਾ ਕਰੋੜਾਂ ਸਾਲ ਲਈ, ਫਿਰ ਉਹ ਸੱਚਖੰਡ ਹੀ ਬੈਠਾ ਰਹਿੰਦਾ, ਸਦੀਵੀ ਵਾਸਾ ਹੋ ਜਾਂਦਾ ਹੈ। ਨਿਜ ਘਰ ਹੈ ਉਹਦਾ ਸੱਚਖੰਡ, ਨਿਜ ਘਰ। ਹਾਂ, ਨਿਜ ਘਰ ਮਹਿਲ ਪਾਵੋ ਸੁਖ ਮਹਿਲ, ਜਿੱਥੇ ਵਾਹਿਗੁਰੂ ਰਹਿੰਦਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਹਰ ਕੇ ਭਾਣਾ ਤਿਨ ਮੰਨਿਆ ਜਿਨ ਗੁਰੂ ਮਿਲੀਜੇ। ਹਰ ਕਾ ਭਾਣਾ ਛੋਟੀ ਖੇਡ। ਵਾਹਿਗੁਰੂ ਜੀ, ਗੱਲਾਂ ਕਰਨੀਆਂ ਬਹੁਤ ਸੌਖੀਆਂ, ਸਿੱਖੀ ਨੂੰ ਖਤਮ ਕਰਨਾ ਬੜਾ ਸੌਖਾ ਹੈ। ਮੈਂ ਤੁਹਾਨੂੰ ਦੱਸਿਆ ਨਾ, ਕੋਈ ਬੰਦਾ ਆਇਆ ਉਹ ਗੁਰੂ ਨਾਨਕ ਬਣ ਕੇ, ਬਾਹੋ ਨੇ ਕਹਿਤਾ ਤੇ ਆਪਾਂ ਮੰਨ ਲਿਆ। ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਪੰਡਤ ਜੀ, ਤੁਹਾਡਾ ਨਰਕ ਸੁਰਗ ਜਿਹੜਾ ਬਣਾਇਆ ਗੁਰੂ ਨਾਨਕ ਦੀ ਕਿਰਪਾ ਨਾਲ ਮੇਰੀ ਉਹ ਲਾਲਸਾ ਹੀ ਖਤਮ ਹੋ ਗਈ, ਬਚ ਗਿਆ ਮੈਂ। ਚਰਨ ਕਮਲ ਕੀ ਮੌਜ ਮੈਂ, ਮੇਰੀ ਤਾਂ ਸੁਰਤੀ ਲੱਗੀ ਉਹਦੇ ਚਰਨਾਂ ਵਿੱਚ। ਚਰਨ ਕਮਲ ਕੀ ਮੌਜ ਮੈਂ ਬੜਾ ਆਨੰਦ ਆ ਰਿਹਾ। ਰਹੂੰ ਅੰਤ ਅਰ ਆਦ, ਮੈਂ ਹੁਣ ਸਾਰੀ ਉਮਰ ਜੀਂਦਾ ਹੀ ਰਹਿਣਾ। ਇਹ ਸੱਚਖੰਡ ਦੀ ਗੱਲ ਕੀਤੀ ਆ। ਮੇਰੀ ਤਾਂ ਚਰਨ ਕਮਲ ਦੀ ਸੁਰਤੀ ਲੱਗੀ ਆ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਦੋਵੇਂ ਚਾਹੀਦਾ, ਰਾਜ ਵੀ ਚਾਹੀਦਾ, ਮੁਕਤੀ ਵੀ ਚਾਹੀਦੀ ਆ। ਪਰ ਕਹਿੰਦਾ ਨਹੀਂ, ਮੇਰੀ ਸੁਰਤੀ ਲੱਗ ਗਈ ਹੈ, ਰਾਜ ਤੇ ਮੁਕਤੀ ਮੇਰੇ ਲਈ ਬਹੁਤ ਛੋਟੀਆਂ ਚੀਜ਼ਾਂ ਚਾਹੀਦੀਆਂ। ਪ੍ਰਾਇਮਰੀ ਕਲਾਸ ਪਾਸ ਕਰਕੇ ਬੀਏ ਪਾਸ ਕਰਾਂਗੇ ਨਾ। ਤੋ ਕਹਿੰਦਾ ਹੁਣ ਮੈਨੂੰ ਏਦਾਂ ਲੱਗਦਾ ਇਹ ਛੋਟੀ ਜਿਹੀ ਕਲਾਸ ਹੈ, ਰਾਜ ਤੇ ਮੁਕਤੀ ਚਾਹੀਦੀ ਹੈ, ਇਹਦੇ ਬਗੈਰ ਗੁਜ਼ਾਰਾ ਨਹੀਂ। ਪ੍ਰਾਇਮਰੀ ਕਲਾਸ ਮਿਡਲ ਕਲਾਸ ਤੋਂ ਬਗੈਰ ਗੁਜ਼ਾਰਾ ਨਹੀਂ। ਪਰ ਹੁਣ ਜਦੋਂ ਮੈਂ ਵਾਹਿਗੁਰੂ ਨਾਲ ਜੁੜ ਗਿਆ, ਸੱਚਖੰਡ ਪਹੁੰਚ ਗਿਆ, ਤੇ ਉਹ ਰਾਜ ਤੇ ਮੁਕਤੀ ਛੋਟੀ ਜਿਹੀ ਗੱਲ ਲੱਗਦੀ ਹੈ। ਉਹ ਤਾਂ ਮੈਂ ਤਾਂ ਤਿਰਲੋਕੀ ਦਾ ਬਾਦਸ਼ਾਹ ਬਣ ਗਿਆ। ਕਬੀਰ ਜੀ ਦਾ ਇੱਕ ਸ਼ਬਦ ਲਈਏ ਤਾਂ ਕਿ ਪਤਾ ਲੱਗ ਜਾਏ ਤੁਹਾਨੂੰ ਕਬੀਰ ਜੀ ਨਰਕ ਸੁਰਗ ਮੰਨਦੇ ਕਿ ਨਹੀਂ ਮੰਨਦੇ। ਰਾਗ ਗੁਜਰੀ, ਭਗਤਾਂ ਕੀ ਬਾਣੀ, ਏਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਕਬੀਰ ਜੀਓ ਕਾ ਚੌਪਦਾ, ਘਰ ਦੂਜਾ ਦੂਜਾ। ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਇਹ ਭਾਈ ਇਹ ਚਾਰ ਪਾਵ ਦੋ ਸਿੰਗ ਗੁੰਗ ਮੁਖ ਕਿਹਦਾ ਹੋ ਗਿਆ? ਪਸ਼ੂ ਜੂਨ ਵਿੱਚ ਹੀ ਪੈ ਕੇ ਜਦੋਂ ਤੂੰ ਪਸ਼ੂ ਜੂਨ, ਤੂੰ ਪੰਡਤ ਬਾਹਮਣ, ਤੇਰਾ ਘਰ ਦਾ ਜਿਹੜਾ ਨਰਕ ਸੁਰਗ ਬਣਾਇਆ ਨਾ, ਉਹ ਧਿਆਨ ਨਾਲ ਸੁਣ ਲੈ। ਜਦੋਂ ਤੇਰੇ ਚਾਰ ਪੈਰ ਹੋ ਗਏ ਪੰਡਤ ਜੀ, ਜਦੋਂ ਤੂੰ ਜੂਨ ਵਿੱਚ ਪੈ ਗਿਆ, ਚਾਰ ਪੈਰ, ਤੂੰ ਤਾਂ ਜੂਨਾਂ ਨੂੰ ਮੰਨਦਾ ਹੀ ਨਹੀਂ, ਮਿਸ਼ਨਰੀ ਮੰਨਦੀ ਨਹੀਂ, ਹੈ ਨਾ? ਨਹੀਂ ਨਾ ਮੰਨਦੀ, ਫਿਰ ਜੂਨਾਂ ਵਿੱਚ ਪੈ ਕੇ ਹੀ ਪਸ਼ੂ ਬਣੇਗਾ। ਚਾਰ ਪੈਰ ਦੋ ਸਿੰਗ ਹੋਣਗੇ, ਮੂੰਹੋਂ ਗੂੰਗਾ ਹੋ ਜਾਏਗਾ। ਤੂੰ ਉਦੋਂ ਕਿਸ ਤਰ੍ਹਾਂ ਵਾਹਿਗੁਰੂ ਦੇ ਗੁਣ ਗਾ ਸਕੇਗਾ? ਗਾਏਗਾ? ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ, ਹੁਣੇ ਹੀ ਗਾ ਲਓ ਜੇ ਗਾਉਣਾ ਹੈ। ਉੱਠਤ ਬੈਠਤ ਠੇਗਾ ਪਰਹੈ, ਉੱਠਦਿਆਂ ਬੈਠਦਿਆਂ ਤੇਰੇ ਸਿਰ ਤੇ ਸੋਟਾ ਪਏਗਾ। ਤਬ ਕਤ ਮੂੰਡ ਲੁਕਈ ਹੈ, ਤਦੋਂ ਆਪਣਾ ਸਿਰ ਕਿੱਥੇ ਲੁਕਾਏਗਾ, ਦੱਸ ਦੇ। ਫਿਰ ਆਪਾਂ ਕਹਿੰਦੇ ਨਰਕਾਂ ਹੀ ਹੈ ਨਹੀਂ। ਤੇ ਇਹ ਸ਼ਬਦ ਹੀ ਗਲਤ ਹੋ ਗਿਆ, ਬਾਣੀ ਗਲਤ ਹੋ ਗਈ, ਧਰਤੀ ਬਾਣੀ ਗਲਤ ਆ, ਮਿਸ਼ਨਰੀ ਠੀਕ ਆ। ਹਰ ਬਿਨ ਬੈਲ ਬਰਾਨੇ ਹੋਈ ਹੈ। ਵਾਹਿਗੁਰੂ ਦਾ ਸਿਮਰਨ ਕਰਨ ਤੋਂ ਬਿਨਾਂ ਜਿਹੜਾ ਉਹ ਬੋਲਦਾ ਹੈ ਉਹ ਪਸ਼ੂ ਬਣ ਕੇ ਪਰ ਅਧੀਨ ਹੋ ਜਾਏਗਾ। ਜੀਵ ਬੰਦਾ ਪਸ਼ੂ ਬਣ ਕੇ ਪਰ ਅਧੀਨ ਹੋ ਜਾਏਗਾ। ਤੋ ਫਾਟੇ ਨਾਕਨ ਟੂਟੇ ਕਾਂਧਨ ਕੋਦੂ ਕੋ ਪੁੱਛ ਕਹੀ ਹੈ। ਨੱਥ ਨਾਲ ਨੱਕ ਬੰਨਿਆ ਜਾਊ, ਪਾ ਦਿੰਦੇ ਨਾ ਨੱਥ, ਕਿ ਜਿਵੇਂ ਜਨਾਨੀਆਂ ਨੱਕ 'ਚ ਨਥੇਲ ਪਾ ਲੈਂਦੀਆਂ, ਏਦਾਂ ਪਸ਼ੂ ਦੇ ਕੰਨ ਜੂਲੇ ਨਾਲ ਫਿਸੇ ਹੋਣਗੇ। ਤੇ ਕੋਧਰੇ ਕਾਛੇ ਹੁਣ ਛੱਤੀ ਪ੍ਰਕਾਰ ਦੇ ਭੋਜਨ ਖਾਂਦਾ ਹੈ। ਭਾਈ ਸਾਹਿਬ ਫਰੂਟ ਲਿਆਓ, ਮੀਟ ਮੁਰਗਾ ਲਿਆਓ, ਮੱਛੀ ਲਿਆਓ, ਅੰਡੇ ਲਿਆਓ, ਦਹੀਂ ਲਿਆਓ, ਦੁੱਧ ਲਿਆਓ, ਘਿਓ ਲਿਆਓ, ਛੱਤੀ ਪ੍ਰਕਾਰ ਦੇ ਭੋਜਨ ਹਨ। ਜੂਸ ਲਿਆਓ, ਸੂਪ ਲਿਆਓ। ਤੇ ਕੋਧਰੇ ਕਾ ਪੁੱਛ ਭੋ ਖਾਏਗਾ। ਬਸ ਫਿਰ ਕੋਦੋ ਕੋ ਪੁੱਛ ਖਈ ਹੈ। ਹੁਣ ਆਖੇ ਲੱਗ ਜਾ, ਓਏ ਆਖੇ ਲੱਗ ਜਾ। ਸਾਰੋ ਦਿਨ ਡੋਲਤ ਬਨ ਮਈਆ ਅਜੋ ਨ ਪੇਟ ਗਈ ਹੈ। ਜੰਗਲ ਜੂਹ ਵਿੱਚ ਸਾਰਾ ਦਿਨ ਭਟਕਦਿਆਂ ਹੀ ਪੇਟ ਨਹੀਂ ਰੱਜੇਗਾ, ਕੰਮ ਕਰਦਾ ਰਹੇਗਾ। ਜਨ ਭਗਤਨ ਕੋ ਕਹੋ ਨ ਮਾਨੋ ਕੀਓ ਆਪਣੋ ਪਈ ਹੈ। ਹੁਣ ਇਸ ਵੇਲੇ ਤੂੰ ਭਗਤ ਜਨਾਂ ਦਾ ਬਚਨ ਨਹੀਂ ਮੰਨਦਾ। ਹੁਣ ਤੇਰਾ ਮਨੁੱਖਾ ਜਨਮ ਹੈ, ਤੂੰ ਭਗਤ ਜਨਾਂ ਦਾ, ਭਗਤਾਂ ਨੂੰ ਕਹਿੰਦੇ ਆ ਉਹ ਨਾਮ ਜਪ ਲਾ, ਅੰਮ੍ਰਿਤ ਛਕ ਲਾ, ਦਰਵਾਜ਼ਾ ਖੋਲ ਲਾ ਇਨਸਾਨੀਅਤ ਦਾ, ਸਵੇਰੇ ਉੱਠਿਆ ਕਰ, ਨਾਮ ਜਪਿਆ ਕਰ, ਬਾਣੀ ਵਿਚਾਰਿਆ ਕਰ, ਗੁਰਦੁਆਰੇ ਜਾਇਆ ਕਰ, ਭਲਾ ਮਨੁੱਖ ਬਣ ਜਾ, ਕੁਰਹਿਤ ਛੱਡ ਦੇ, ਰਹਿਤ ਰੱਖ ਲੈ। ਹੁਣ ਇਸ ਵੇਲੇ ਤੂੰ ਭਗਤ ਜਨਾਂ ਦਾ ਬਚਨ ਨਹੀਂ ਮੰਨਦਾ, ਉਮਰ ਬੀਤ ਗਈ ਤੇ ਆਪਣਾ ਕੀਤਾ ਪਾਏਗਾ, ਕਿ ਉਹ ਆਪਣੋ ਪਈ ਹੈ। ਦੇਖਿਆ, ਦੁੱਖ ਸੁੱਖ ਕਰਤ ਮਹਾ ਭਰਮ ਬੂਢੋ ਅਨੇਕ ਜੋਨ ਭਰਮਈਐ। ਕਬੀਰ ਜੀ ਜੂਨਾਂ ਮੰਨਦੇ ਆ ਕਿ ਨਹੀਂ ਮੰਨਦੇ? ਤੁਸੀਂ ਹੁਣ ਦੱਸੋ। ਦੁੱਖ ਸੁੱਖ ਕਰਤ ਮਹਾ ਭਰਮ ਬੂਢੋ ਅਨੇਕ ਜੂਨ ਭਰਮਈਐ। ਹੁਣ ਭੈੜੇ ਹਾਲ ਵਿੱਚ ਦਿਨ ਗੁਜ਼ਾਰ ਕੇ ਕੁਰਾਹੇ ਗਰਕ ਵਿੱਚ ਪਿਆ ਹੋਇਆ, ਆਖਰ ਅਨੇਕਾਂ ਜੂਨਾਂ ਵਿੱਚ ਚੁਰਾਸੀ ਲੱਖ ਜੂਨਾਂ, ਅੱਠ ਕਰੋੜ ਚਾਲੀ ਲੱਖ ਸਾਲ ਦਾ ਭੁਗਤਾਨ ਪੈ ਜਾਣਾ। ਕੋਈ ਦੱਸਦਾ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ। ਵਿਦਵਾਨ ਕੀ ਜਾਣੇ, ਉਹ ਤਾਂ ਮਿਸ਼ਨਰੀ ਤਾਂ ਮੈਂ ਤੁਹਾਨੂੰ ਦੱਸਿਆ ਨਾ, ਗੁਰੂ ਨਾਨਕ ਬਣ ਕੇ ਏਜੰਸੀ ਦਾ ਬੰਦਾ ਆਇਆ, ਤੇ ਉਹਨੇ ਕੰਮ ਹੀ ਖਤਮ ਕਰ ਦਿੱਤਾ। ਇਹਨਾਂ ਕੋਲ ਤਾਕਤ ਹੀ ਨਾ ਆਵੇ, ਇਹ ਯੋਧੇ ਹੀ ਨਾ ਬਣ ਸਕਣ, ਇਹ ਰੱਬ ਨਾਲ ਇੱਕ ਹੀ ਨਾ ਹੋ ਸਕਣ, ਇਹਨਾਂ ਵਿੱਚੋਂ ਪਾਵਰ ਹੀ ਨਾ ਆਵੇ, ਇਹਨਾਂ ਨੂੰ ਇਕਾਗਰਤਾ ਬਖਸ਼ੀ ਨਾ ਜਾਏ, ਇਹ ਇੱਕ ਨਾ ਹੋ ਜਾਣ। ਇੱਕ ਹੋ ਗਿਆ ਤੇ ਖਤਮ ਆਪਾਂ। ਇੱਕ ਨਹੀਂ ਹੋਣ ਦੇਣਾ। ਸਿੱਖ ਹੈ ਤੇ ਮੱਤ ਨਹੀਂ, ਮੱਤ ਹੈ ਤੇ ਸਿੱਖ ਨਹੀਂ, ਦੋਵੇਂ ਹੈ ਤੇ ਇੱਕ ਨਹੀਂ। ਹੁਣ ਉਹ ਤੋੜ ਲੈ ਨਾ ਸਾਰੇ ਟਕਸਾਲੀ, ਸਾਰੇ ਤੋੜ ਲੈ, ਜਥੇਦਾਰ ਖਰੀਦ ਲਿਆ, ਪੰਜੇ ਜਥੇਦਾਰ ਖਰੀਦ ਲੈ, ਖਤਮ ਹੋ ਗਿਆ ਕੰਮ। ਜੋ ਹੁਕਮ ਹੁੰਦਾ ਮੰਨੋ। ਦਿਹਾੜੀ ਵਿੱਚ ਦਸ ਹੁਕਮਨਾਮੇ ਕੱਢ ਦਿੱਤੇ ਆ ਲੋਕਾਂ ਨੇ, ਉਹ ਸਤਿਕਾਰ ਹੀ ਘਟਾਤਾ। ਉਹ ਅਕਾਲ ਤਖਤ ਹੁੰਦਾ ਸੀ, ਸਾਲਾਂ 'ਚ ਇੱਕ ਹੁਕਮਨਾਮਾ ਨਿਕਲਦਾ ਸੀ, ਸਾਰੀ ਦੁਨੀਆ ਮੰਨਦੀ ਸੀ। ਉਹ ਹਫਤੇ ਤੇ ਦਸ ਹੁਕਮਨਾਮੇ ਉਹਨਾਂ ਨੇ ਛੱਡ ਹੀ ਦਿੱਤਾ, ਕਿਹੜਾ ਹੁਕਮਨਾਮਾ ਆਇਆ ਤੇ ਕੀ ਸੀ। ਅਨੇਕ ਜੂਨ ਭਰਮਈ ਹੈ, ਕਬੀਰ ਜੀ ਕਹਿ ਰਹੇ ਆ, ਇਹ ਜੂਨਾਂ ਅਸਲੀ ਜੂਨਾਂ, ਤੇਰੀਆਂ ਨਕਲੀ ਜੂਨਾਂ ਬਣਾਈਆਂ ਹੋਈਆਂ। ਰਤਨ ਜਨਮ ਖੋਇਓ ਪ੍ਰਭ ਬਿਸਰੋ। ਇਹ ਰਤਨ ਜਨਮ ਕਿਉਂ ਆ? ਇਹ ਅਵਸਰ ਕੱਥ ਪਈ ਹੈ, ਤੂੰ ਵਾਹਿਗੁਰੂ ਨੂੰ ਭੁਲਾ ਦਿੱਤਾ ਹੈ ਤੇ ਸ੍ਰੇਸ਼ਟ ਮਨੁੱਖਾ ਜਨਮ ਗਵਾ ਲਿਆ, ਕਿਉਂਕਿ ਐਸੇ ਜਨਮ ਵਿੱਚ ਤੈਨੂੰ ਵਾਹਿਗੁਰੂ ਮਿਲਣਾ ਸੀ। ਇਹ ਜਨਮ ਤੂੰ ਆਪ ਹੀ ਵਾਹਿਗੁਰੂ ਸੀ, ਤੂੰ ਗੁਰੂ ਨਾਨਕ ਸੀ, ਤੂੰ ਸਮਝ ਹੀ ਨਹੀਂ ਸਕਿਆ। ਬੜਾ ਸ੍ਰੇਸ਼ਟ ਮਨੁੱਖਾ ਜਨਮ ਸੀ, ਇਹ ਸਮਾਂ ਫੇਰ ਕਿਤੇ ਨਹੀਂ ਮਿਲਣਾ। ਫਿਰ ਤਾਂ ਗਾਂ ਮੱਝ ਬਣਿਆ ਹੋਏਗਾ, ਪਸ਼ੂ ਬਣਿਆ ਹੋਏਗਾ। ਭਰਮਤ ਫਿਰਤ ਤਿਲ ਕੇ ਕੱਪ ਜਿਉ, ਗਤ ਬਿਨ ਰੈਨ ਬਿਹਈ ਹੈ। ਤੇਰੀ ਜ਼ਿੰਦਗੀ ਸਾਰੀ ਰਾਤ ਤੇਲੀ ਦੇ ਬਲਦ ਤੇ ਬਾਂਦਰ ਵਾਂਗ ਭਟਕਦਿਆਂ ਹੀ ਵਿਕਾਰਾਂ ਤੋਂ ਖਲਾਸੀ ਹਾਸਲ ਕਰਨ ਤੋਂ ਬਿਨਾਂ ਹੀ ਲੰਘ ਜਾਏਗੀ। ਗੰਦੇ ਨਾਲੇ 'ਚ ਪਿਆ, ਕਾਮ ਕ੍ਰੋਧ ਨੇ ਤੈਨੂੰ ਛੱਡਣਾ ਹੀ ਨਹੀਂ, ਕਿਵੇਂ ਬਚ ਜਾਏਗਾ? ਦੋ ਜਮਦੂਤ ਤੇਰੇ ਸਿਰ ਤੇ ਖੜੇ ਆ, ਉਹ ਕਾਮੀ ਵੀ ਬਹੁਤ ਆ, ਨਸ਼ੇੜੀ ਵੀ ਬਹੁਤ ਆ, ਤੂੰ ਕਿਵੇਂ ਬਚ ਜਾਏਗਾ? ਕਹਿਤ ਕਬੀਰ RAM ਨਾਮ ਬਿਨ ਮੂੰਡ ਧੁਨੇ ਪਛਤਈ ਹੈ। ਇਹਦਾ ਹੀ ਅਰਥ ਸਮਝ ਲੈ, ਮੂੰਡ ਧੁਨੇ ਪਛਤਈ ਹੈ। ਕਬੀਰ ਆਖਦਾ ਹੈ ਵਾਹਿਗੁਰੂ ਨਾਮ ਸਿਮਰਨ ਭੁਲਾ ਕੇ ਤੂੰ ਵਾਹਿਗੁਰੂ ਵਾਹਿਗੁਰੂ ਕੀਤਾ ਹੀ ਨਹੀਂ। ਸਵੇਰੇ ਉੱਠ ਕੇ ਢਾਈ ਘੰਟੇ ਕਰਨਾ ਸੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਢਾਈ ਘੰਟੇ। ਫਿਰ ਕੀ ਹੋਏਗਾ ਆਖਰ ਜਦੋਂ ਮਰੇਗਾ ਨਾ? ਮੂੰਡ ਧੁਨੇ ਪਏ। ਇੱਥੇ ਕੌਣ ਪਛਤਾ ਰਿਹਾ ਸਿਰ ਮਾਰ ਮਾਰ? ਤੂੰ ਸਿਰ ਥੱਲੇ ਫਰਸ਼ ਨਾਲ ਕੰਧ ਨਾਲ ਮਾਰ ਮਾਰ ਕੇ ਪਛਤਾਏਗਾ, ਮੈਂ ਕੀ ਕਰ ਬੈਠਾ। ਮੂੰਡ ਧੁਨੇ ਪਛਤਈ ਹੈ, ਸਿਰ ਮਾਰ ਮਾਰ ਕੇ ਪਛਤਾਏਗਾ, ਮੈਂ ਕੀ ਕਰ ਬੈਠਾ, ਮੈਂ ਕੀ ਕਰ ਬੈਠਾ। ਇਹ ਜੂਨਾਂ ਦਾ ਨਕਸ਼ਾ ਹੀ ਆ, ਇਹ ਧਰਮਰਾਜ ਦਾ ਨਕਸ਼ਾ ਹੀ ਆ, ਇਹ ਅੱਗੇ ਨਰਕ ਦਾ ਹੀ ਨਕਸ਼ਾ। ਇੱਥੇ ਕਿੱਥੇ ਕੌਣ ਇੱਥੇ ਪਛਤਾ ਰਿਹਾ? ਸੋ ਮੇਰੇ ਵਾਹਿਗੁਰੂ, ਗੱਲ ਨੂੰ ਸਮਝੋ। ਐਵੇਂ ਮਿਸ਼ਨਰੀ ਦੇ ਆਖੇ ਲੱਗ ਕੇ ਕਵਨ ਨਰਕ ਕਵਨ ਸੁਰਗ ਵਿਚਾਰਾ ਸੰਤਨ ਦੋ ਇਰਾਦੇ। ਇਹ ਵਾਹਿਗੁਰੂ, ਇਹਨਾਂ ਦੇ ਗੱਲਾਂ 'ਚ ਨਾ ਆਓ।
ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਜੀਵਨ ਹੈ ਨਹੀਂ, ਸਿਮਰਨ ਹੈ ਨਹੀਂ, ਸੁਰਤੀ ਹੈ ਨਹੀਂ, ਵਾਹਿਗੁਰੂ ਕੁਛ ਵੀ ਹੈ ਨਹੀਂ। ਇਹਨਾਂ ਦੇ ਆਖੇ ਨਾ ਲੱਗੋ, ਸ਼ਬਦ ਨੂੰ ਵਿਚਾਰੋ। ਕਿੱਥੇ ਲਿਖਿਆ ਹੈ ਉਹ ਪੜੋ ਸ਼ਬਦ ਸਾਰਾ। ਕਵਨ ਨੁਰਕ ਕਵਨ ਸੁਰਗ ਵਿਚਾਰਾ, ਕਿੱਥੇ ਲਿਖਿਆ ਉਹ ਪੜੋ, ਫਿਰ ਪਤਾ ਲੱਗੂ ਕਿੱਥੇ ਲਿਖਿਆ ਹੈ। ਮੇਰੇ ਵਾਹਿਗੁਰੂ ਜੀ, ਥੋੜੀ ਜਿਹੀ ਵਿਚਾਰਧਾਰਾ ਕਰੋ। ਇਹ ਸ਼ਬਦ ਮੈਂ ਕਿੱਲਿਆ ਕਿ ਐਵੇਂ ਅਗਲੀ ਦੁਨੀਆ ਨੂੰ ਨਾ ਨਿੰਦੀ ਜਾਓ, ਜਾਂ ਸਾਰੇ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹ ਕੇ ਸੁਣਾਓ ਕਿੱਥੇ ਲਿਖਿਆ ਹੈ ਕਿ ਨਰਕ ਸੁਰਗ ਹੈ ਨਹੀਂ। ਸਾਰੇ ਪੜ੍ਹੋ ਨਾ, ਫਿਰ ਮੇਰੇ ਨਾਲ ਗੱਲ ਕਰੋ। ਮੈਨੂੰ ਹੋਰ ਐਗਜ਼ਾਮਪਲ ਦਿਓ ਕਿੱਥੇ ਲਿਖਿਆ, ਮੈਂ ਮੰਨ ਜਾਵਾਂਗਾ।